ਸ਼ਾਨ ਆ। ਮੈਂ ਦੋ ਤਿੰਨ ਪ੍ਰੋਗਰਾਮ ਇਹਨਾਂ ਦੇ ਦੇਖੇ ਨੇ, ਸੋ ਵੱਖਰੀ ਤਰ੍ਹਾਂ ਨਾਲ ਇਹਨਾਂ ਦੀ ਪੇਸ਼ਕਾਰੀ ਹੁੰਦੀ ਆ। ਸੋ ਇਸ ਲਈ ਇਸ ਸਾਰੀ ਸਮੁੱਚੀ ਟੀਮ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ। ਸਾਡੇ ਕੋਲ ਇਹ ਕਿਤਾਬ ਜਿਹਦਾ ਟਾਈਟਲ ਧਰਤੀ ਦੀ ਕੰਬਣੀ, ਮੇਰਾ ਪੇਪਰ ਜਿਹੜਾ ਉਹਦਾ ਵਿਸ਼ਾ ਹੈ ਧਰਤੀ ਦੀ ਕੰਬਣੀ ਦਾ ਵਿਚਾਰਧਰਾਈ ਸਰੋਕਾਰ। ਕਿਉਂਕਿ ਪ੍ਰੋਫੈਸਰ ਯੋਗਰਾਜ, ਡਾਕਟਰ ਮਨਮੋਹਨ ਬੈਠੇ ਹੋਏ ਨੇ, ਕਵਿਤਾ ਦੇ ਬਣਤਰ ਬੁਣਤਰ ਬਾਰੇ ਗੱਲਬਾਤ ਉਹ ਕਰਨਗੇ। ਸੋ ਕਿਉਂਕਿ ਪੇਪਰ ਕਰਤਾ ਦੀ ਇੱਕ ਲਿਮਟ ਹੁੰਦੀ ਆ ਕਿ ਉਹਨੇ ਇੱਕ ਏਰੀਏ ਦੇ ਵਿੱਚ ਹੀ ਰਹਿਣਾ ਹੁੰਦਾ, ਸੋ ਇਸ ਕਰਕੇ ਮੈਂ ਜਿਹੜੇ ਇਸ ਕਿਤਾਬ ਦੇ ਪਿੱਛੇ ਵਿਚਾਰਧਾਰਾ ਜਿਹੜੀ ਕਿਸ ਰੂਪ ਦੇ ਵਿੱਚ ਕੰਮ ਕਰ ਰਹੀ ਆ, ਉਹਦੇ ਬਾਰੇ 'ਚ ਦੋ ਚਾਰ ਨੁਕਤੇ ਤੁਹਾਡੇ ਨਾਲ ਸਾਂਝੇ ਕਰਾਂਗਾ। ਇਹ ਪੁਸਤਕ ਤਿੰਨ ਸਵਰਗਾਂ 'ਚ ਵੰਡੀ ਹੋਈ ਹੈ, ਤਿੰਨ ਪਾਰਟ ਬਣਾਏ ਨੇ। ਪਹਿਲਾ ਪਾਰਟ ਇਹਦਾ ਹੈਗਾ ਚਿੰਤਨ ਤੇ ਸੰਵੇਦਨਾ ਸੰਗ ਤੁਰਦੇ ਤੁਰਦੇ, ਦੂਜਾ ਪਾਰਟ ਹੈਗਾ ਅਤੀਤ ਦੀ ਖਿੜਕੀ, ਤੇ ਤੀਜਾ ਜਿਹੜੀਆਂ ਛੋਟੀਆਂ ਕਵਿਤਾਵਾਂ ਦੇ ਵਿੱਚ। ਤਿੰਨ ਪਾਰਟ ਦੇ ਵਿੱਚ ਇਹ ਕਿਤਾਬ ਜਿਹੜੀ ਆ ਇਹ ਬਣੀ ਹੋਈ ਆ। ਇਹਦੇ 'ਚ ਜਦੋਂ ਵੀ ਅਸੀਂ ਕੋਈ ਰਿਸਰਚਰ ਲਈ ਇਹ ਇਹ ਇੱਕ ਇਸ਼ੂ ਹੁੰਦਾ, ਜਦੋਂ ਤੁਸੀਂ ਇੱਕ ਕਾਵਿ ਸੰਗ੍ਰਹਿ ਦੇ ਵਿੱਚ ਤਿੰਨ ਪਾਰਟ ਹੁੰਦੇ ਆ, ਫਿਰ ਉਹਨੂੰ ਸਟਰਕਚਰ ਕਰਨ ਦੇ ਲਈ ਜਾਂ ਤੇ ਉਹਨਾਂ ਦੀ ਸੀਕੁਐਂਸ ਜਿਹੜੀ ਆ ਇੱਕ ਤਰ੍ਹਾਂ ਨਾਲ ਜੁੜਦੀ ਹੋਵੇ, ਜਾਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਕੰਟੀਨਿਊਟੀ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਆ। ਹੁਣ ਬਹੁਤ ਸਾਰੀਆਂ ਕਿਤਾਬਾਂ ਤਿੰਨ ਤਿੰਨ ਹਿੱਸਿਆਂ 'ਚ, ਚਾਰ ਚਾਰ 'ਚ ਆ ਰਹੀਆਂ ਨੇ। ਸੋ ਮੇਰੀ ਜਿਹੜੇ ਵੀ ਇਹਨੂੰ ਪਾਠ ਰੂਪ ਦੇ ਵਿੱਚ ਲੈ ਕੇ ਆਉਂਦੇ ਨੇ, ਉਹਨਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਜਿਹੜੀ ਕਵਿਤਾ ਦੇ ਪਿੱਛੇ ਚੱਲਦੀ ਇੱਕ ਟਿਊਨਿੰਗ ਆ, ਉਹ ਜ਼ਰੂਰ ਹੋਣੀ ਚਾਹੀਦੀ ਜਦੋਂ ਵੀ ਅਸੀਂ ਕੋਈ ਪਾਰਟ ਬਣਾਉਂਦੇ ਆ, ਕਿਉਂਕਿ ਨਹੀਂ ਤੇ ਉਹ ਇੱਕ ਹਿੱਸਾ ਹੀ ਆਪਣੇ ਆਪ ਦੇ ਵਿੱਚ ਇੱਕ ਕੰਪਲੀਟ ਕਾਵਿ ਸੰਗ੍ਰਹਿ ਹੁੰਦਾ ਹੈ। ਸੋ ਇਹ ਜਿਹੜਾ ਇਹਦਾ ਟਾਈਟਲ ਆ, ਕਿਉਂਕਿ ਅਸੀਂ ਹੁਣ ਇੱਕੀਵੀਂ ਸਦੀ ਦੇ ਚੌਥੇ ਦਹਾਕੇ ਦੇ ਵਿੱਚ, ਤੀਸਰੇ ਦਹਾਕੇ 'ਚ ਗੁਜ਼ਰ ਰਹੇ ਹਾਂ, ਧਰਤੀ ਦੀ ਕੰਬਣੀ ਦਾ ਟਾਈਟਲ ਦੇ ਪਿੱਛੇ ਕਿਵੇਂ ਇਹ ਟਾਈਟਲ ਹੋਂਦ ਦੇ ਵਿੱਚ ਆਉਂਦਾ ਹੈ, ਜਾਂ ਇਹਦੀ ਐਸੈਂਸ, ਇਹਦਾ ਕੇਂਦਰੀ ਤੱਤ ਜਿਹੜਾ ਆ ਉਹ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਧਰਤੀ ਦੇ ਉੱਤੇ ਮਨੁੱਖ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜੀਵ ਜੰਤੂ ਇੱਥੇ ਵੱਸਦੇ ਨੇ, ਬਹੁਤ ਸਾਰੇ ਪ੍ਰਾਣੀ, ਸਾਰਾ ਕੁਝ ਇੱਥੇ। ਇਹ ਧਰਤੀ ਨੂੰ ਮਨੁੱਖਾਂ ਨੇ, ਖਾਸ ਕਰਕੇ ਹਿਊਮਨ ਨੇ ਆਪਣੇ ਆਪ ਦੇ ਵਿੱਚ ਡੋਮੀਨੇਟ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਉਹਨੇ ਸੋਚਿਆ ਕਿ ਮੈਂ ਇਸ ਧਰਤੀ ਦਾ, ਇਸ ਪਲੈਨਟ ਦਾ ਸੁਪੀਰੀਅਰ ਪ੍ਰਾਣੀ ਆ ਤੇ ਮੇਰੇ ਮੁਤਾਬਕ ਜਿਹੜੇ ਦੂਸਰੇ ਪ੍ਰਾਣੀ ਨੇ ਉਹ ਚੱਲਣਗੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਡੀ ਵੀਹਵੀਂ ਸਦੀ ਦਾ ਆਧੁਨਿਕਤਾ ਦਾ ਥਾਟ ਸੀ ਜਿਹਦੀ ਇਹਦੇ ਵਿੱਚੋਂ ਇਹ ਸਾਰਾ ਕੁਝ ਨਿਕਲ ਕੇ ਆਉਂਦਾ ਆ। ਸੋ ਇਹ ਧਰਤੀ ਕੰਬਣ ਕਿਉਂ ਲੱਗ ਪਈ? ਮ ਸਵਾਲ ਸਾਡੇ ਕੋਲ ਇਹ ਆ ਕਿ ਇਹ ਕੰਬੀ ਕਿਉਂ? ਕਿਉਂਕਿ ਮਨੁੱਖ ਦੇ ਕੋਲ ਜਦੋਂ ਭਾਸ਼ਾ ਆ, ਉਹਦੇ ਕੋਲ ਸੱਭਿਆਚਾਰ ਸੀ, ਤੇ ਉਹਨੇ ਸੋਚਿਆ ਕਿ ਇਹ ਸਮੁੱਚੀ ਧਰਤੀ ਜਿਹੜੀ ਆ, ਇਹਦੇ ਉੱਤੇ ਮੈਂ ਇੱਕ ਜਿਹੜੀ ਗਿਆਨ ਦੀ ਜਿਹੜੀ ਉਹਦੇ ਕੋਲ ਇੱਕ ਸ਼ਕਤੀ ਸੀ, ਜਿਹਨੂੰ ਅਸੀਂ ਇਨਲਾਈਟਨਮੈਂਟ ਜਾਂ ਰੈਨੇਸੈਂਸ ਪੀਰੀਅਡ ਕਹਿੰਦੇ ਆ, ਕਿਉਂਕਿ ਇਹ ਸਾਰਾ ਸਮਾਜ ਜਿਹੜਾ ਸੰਸਾਰ ਚੱਲ ਰਿਹਾ, ਇਹਦੇ ਪਿੱਛੇ ਇੱਕ ਇੱਕ ਵਿਚਾਰ ਚੱਲ ਰਿਹਾ ਵਾ, ਇੱਕ ਆਈਡੀਏ ਦੇ ਨਾਲ ਚੱਲ ਰਿਹਾ। ਇਹ ਇੱਦਾਂ ਹਵਾ ਦੇ ਵਿੱਚ ਨਹੀਂ ਚੱਲ ਰਹੀ ਹੈ ਸਾਰਾ ਕੁਝ। ਤੇ ਇਹ ਜਿਹੜਾ ਸਾਡੇ ਕੋਲ ਜਿਹੜਾ ਆਈਡੀਆ ਆ, ਉਹ ਆਲਰੇਡੀ ਗਿਆਨ ਕਰਨ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਜਿਹਦੇ ਵਿੱਚ ਵੱਖ-ਵੱਖ ਥਿੰਕਰਾਂ ਦੇ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ। ਸੋ ਜਿਹਨੇ ਆਧੁਨਿਕਤਾ ਨੂੰ ਪ੍ਰਮੁੱਖ ਰੂਪ ਦੇ ਵਿੱਚ ਇਸ ਧਰਤੀ ਦੇ ਉੱਤੇ ਸਟੈਬਲਿਸ਼ ਕੀਤਾ ਕਿ ਮਾਡਰਨਿਟੀ ਜਿਹੜੀ ਆ, ਉਹਦੇ ਨਾਲ ਉਹਨਾਂ ਦਾ ਜਿਹੜਾ ਵਿਚਾਰ ਸੀ, ਉਹ ਕਹਿੰਦੇ ਸੀ ਕਿ ਜਿਹੜੀਆਂ ਗਿਆਨ ਇੰਦਰੀਆਂ ਨੇ ਸਾਡੀਆਂ, ਜਿਹੜਾ ਗਿਆਨ ਕਰਨ ਦਾ ਜਿਹੜਾ ਮੁੱਖ ਵਿਚਾਰ ਆ, ਉਹ ਇਹ ਸੀ ਕਿ ਗਿਆਨ ਇੰਦਰੀਆਂ ਜਿਹੜੀਆਂ ਸਾਡੀਆਂ ਨੇ ਉਹ ਮਹਿਸੂਸ ਕਰ ਸਕਦੀਆਂ ਨੇ, ਜਾਂ ਜੋ ਚੀਜ਼ਾਂ ਸਾਨੂੰ ਦਿਸਦੀਆਂ ਨੇ ਉਹੀ ਅਲਟੀਮੇਟ ਟਰੁੱਥ ਆ। ਜਿਹੜਾ ਗਿਆਨ ਕਰਨ ਦਾ ਜਿਹੜਾ ਮੁੱਖ ਉਹਦਾ ਜਿਹੜਾ ਅਸੈਂਸ ਆ, ਉਹਦਾ ਕੇਂਦਰੀ ਤੱਤ ਆ, ਉਹਦੇ 'ਚ ਇਹ ਸੀ ਕਿ ਜਿਹੜੀਆਂ ਗਿਆਨ ਇੰਦਰੀਆਂ, ਜਿਨ੍ਹਾਂ ਜਿਹੜੀ ਵਸਤੂ ਨੂੰ ਅਸੀਂ ਛੂਹ ਸਕਦੇ ਆ, ਉਹੀ ਅਲਟੀਮੇਟ ਟਰੁੱਥ ਆ, ਬਾਕੀ ਚੀਜ਼ਾਂ ਇੱਥੇ ਹਵਾ 'ਚ ਨੇ ਜਾਂ ਉਹਨੂੰ ਇਗਨੋਰ ਕੀਤਾ। ਉਹਦੇ ਬਾਰੇ 'ਚ ਗੱਲ ਆਪਾਂ ਨਾਲ ਨਾਲ ਅੱਗੇ ਜਾ ਕੇ ਕਰਾਂਗੇ। ਉਹਨਾਂ ਕਿਹਾ ਕਿ ਇਹ ਇਹ ਇੱਕ ਐਬਸੋਲਿਊਟ ਰਿਐਲਿਟੀ ਆ, ਕਿ ਐਬਸੋਲਿਊਟ ਰਿਐਲਿਟੀ ਮਤਲਬ ਦੋ ਹਾਈਡਰੋਜਨ ਆ, ਇੱਕ ਆਕਸੀਜਨ, ਇਹ ਇੱਕ ਐਬਸੋਲਿਊਟ ਰਿਐਲਿਟੀ ਆ। ਇਹ ਸਾਡੇ ਇਨਲਾਈਟਨਮੈਂਟ ਦਾ ਇੱਕ ਪੂਰਾ ਦਾ ਪੂਰਾ ਥਾਟ ਆ। ਸੋ ਹਾਲਾਂਕਿ ਲਿਟਰੇਚਰ ਦੇ ਵਿੱਚ ਪਾਣੀ, ਹੰਝੂ, ਨੀਰ ਕਈ ਰੂਪਾਂ ਦੇ ਵਿੱਚ ਆਉਂਦਾ ਸਾਡੇ ਕੋਲ, ਪਰ ਜਿਹੜਾ ਗਿਆਨ ਕਰਨ ਜਿਹੜਾ ਇਸ ਧਰਤੀ ਨੂੰ ਚਲਾ ਰਿਹਾ ਵਿਚਾਰ ਆ, ਉਹਦੇ ਮੁਤਾਬਕ ਉਹ ਇਹ ਕਹਿ ਰਿਹਾ ਕਿ ਜਿਹੜੀ ਬਾਡੀ ਦੀ ਨੌਲੇਜ ਆ ਉਹ ਸੁਪੀਰੀਅਰ ਆ। ਸੋ ਇਹਦੇ ਨਾਲ ਕੀ ਹੋਇਆ ਕਿ ਇਹਦੇ ਨਾਲ, ਇਸ ਵਿਚਾਰ ਦੇ ਨਾਲ ਸਾਡੇ ਕੋਲ ਜਿਹੜੀ ਧਰਤੀ ਦਾ ਅਸੀਂ ਪਾਣੀ ਆਪਣਾ ਗੰਧਲਾ ਕਰ ਲਿਆ, ਹਵਾ ਅਸੀਂ ਖਰਾਬ ਕਰ ਲਈ, ਸਾਰਾ ਕੁਝ। ਸੋ ਦਾਊ ਜੀ ਜਿਹੜਾ ਸੀ, ਮਨਮੋਹਨ ਜੀ, ਇਹਨਾਂ ਨੇ, ਕਿਉਂਕਿ ਮੈਂ ਅਕਸਰ ਕਹਿੰਦਾ ਹੁੰਦਾ ਕਿ ਸਾਇੰਟਿਸਟ ਦੇ ਨਾਲੋਂ ਜਿਹੜਾ ਕਵੀ ਆ ਉਹ ਇੱਕ ਕਦਮ ਹਮੇਸ਼ਾ ਹੀ ਅੱਗੇ ਰਿਹਾ ਵਾ। ਸੋ ਉਹ ਇਹਦੇ 'ਚ ਕਿਉਂਕਿ ਇਹਨਾਂ ਨੇ ਸਾਡੇ ਕੋਲ ਜਿਹੜੀ ਪੰਜਾਬੀ ਕਵਿਤਾ ਆ, ਉੱਨੀ ਸੌ ਅੱਸੀ ਤੋਂ ਬਾਅਦ ਪ੍ਰੋਫੈਸਰ ਯੋਗਰਾਜ ਬੈਠੇ ਨੇ, ਡਾਕਟਰ ਮਨਮੋਹਨ, ਡਾਕਟਰ ਦੀਪਕ ਮਨਮੋਹਨ ਜੀ ਬੈਠੇ ਨੇ, ਇੱਕ ਨਵੀਂ ਤਰ੍ਹਾਂ ਦੀ ਨੁਹਾਰ ਪੈਦਾ ਹੋਈ ਹੈ ਇਸ ਕਵਿਤਾ ਦੇ ਵਿੱਚ, ਜਿਹਨੂੰ ਅਸੀਂ ਨਵ ਕਵਿਤਾ ਕਹਿ ਸਕਦੇ ਹਾਂ। ਇਹ ਇਹਦੇ ਵਿੱਚ ਖਾਸ ਕਰਕੇ ਇਹ ਕਵਿਤਾ ਜਿਹੜੀ ਸੀ, ਇਹਨੇ ਇੱਕ ਨਵਾਂ ਰੂਪ ਲੈ ਲਿਆ। ਜਿਹੜੀ ਪਹਿਲੀ ਕਵਿਤਾਵਾਂ ਦੇ ਨਾਲੋਂ ਇਹਨੇ ਇੱਕ ਵੱਖਰਾ ਰੂਪ ਜਿਹੜਾ ਪੰਜਾਬੀ ਕਵਿਤਾ ਨੇ ਲਿਆ। ਸੋ ਇਹਦੇ ਨਾਲ ਕੀ ਹੋਇਆ, ਇਹ ਕਿਉਂ ਲਿਆ? ਕਿਉਂਕਿ ਜਿਹੜੀ ਕਾਵਿ ਸੰਵੇਦਨਾ ਆ ਇਹ ਸਮੇਂ ਤੋਂ ਅੱਗੇ ਚੱਲਦੀ ਆ, ਕਿਉਂਕਿ ਧਰਤੀ ਜਿਹੜੀ ਕੰਬ ਰਹੀ ਆ, ਜਿਹੜਾ ਇਹਦੇ 'ਚ ਟਾਈਟਲ 'ਚ ਪੰਨਾ ਨੰਬਰ ਬਾਨਵੇਂ ਦੇ ਉੱਤੇ ਇਹ ਕਵਿਤਾ, ਉਹਦੇ ਦੋ ਚਾਰ ਮੈਂ ਗੱਲਾਂ ਉਹਦੇ ਸ਼ੇਰ ਪੜ੍ਹੂੰਗਾ। ਕਹਿੰਦਾ, ਕਦੇ ਸਿਕੰਦਰ ਕਦੇ ਹਿਟਲਰ, ਮੁਗਲ ਨਾਜ਼ੀ, ਯਾਰ ਸ਼ਾਹੀ ਕਤਲੇਆਮ ਕਰਦੀ, ਹੀਰੋਸ਼ੀਮਾ ਨਾਗਾਸਾਕੀ ਸੰਤਾਲੀ ਚੁਰਾਸੀ, ਕੀ ਕੀ ਨਹੀਂ ਹੋਇਆ, ਸੱਤਾ ਹੰਕਾਰੀ ਜ਼ਾਲਮ ਭਿਅੰਕਰੀ, ਮਾਨਵਤਾ ਦਾ ਘਾਣ ਕਰਦੀ, ਇਹ ਹਉਮੈ ਦਾ ਹਰਨਾਕਸ਼ ਰਾਜ ਕਰਦੀ। ਲਾਸਟ ਪੈਰਾ ਇਹਦਾ, ਹਥਿਆਰਾਂ ਦੇ ਸਦਾਗਰੋ, ਐ ਜੰਗਬਾਜ਼ੋ, ਤਖਤ ਤਾਜਦਾਰੋ, ਦੈਂਤੋ ਦਰਿੰਦਿਓ, ਸੁਣੋ ਕੰਨ ਖੋਲੋ, ਜਨਤਾ ਹੈ ਕਹਿੰਦੀ ਧਰਤੀ ਦੀ ਹੂਕ 'ਚ ਸ਼ਕਤੀ ਬੜੀ, ਅਮਨਾਂ ਦੇ ਅਮਲ ਹੀ ਮਸਲੇ ਨੇ ਜਿੱਤਦੇ। ਹੁਣ ਹੁਣ ਇਹ ਇਹ ਜਿਹੜਾ ਇਹ ਜਿਹੜਾ ਤੌਖਲਾ ਮਨਮੋਹਨ ਜੀ ਨੂੰ ਜਾਂ ਮਨਮੋਹਨ ਵਰਗੇ ਕਵੀਆਂ ਨੂੰ ਆ ਕਿ ਇਹ ਧਰਤੀ ਕਿਉਂ ਕੰਬਣ ਲੱਗ ਪਈ ਆ, ਕਿਉਂਕਿ ਇੱਥੇ ਮੋਸੋਲਿਨੀ ਜਾਂ ਹਿਟਲਰ ਵਰਗੀ ਸੋਚ, ਮੈਂ ਕਹਿੰਦਾ ਮੋਸੋਲਿਨੀ ਜਾਂ ਹਿਟਲਰ ਨੂੰ ਖਤਮ ਕਰਨ ਦੀ ਲੋੜ ਨਹੀਂ, ਉਹਨਾਂ ਦੀ ਸੋਚ ਨੂੰ ਜਿਹਦੇ ਵਿੱਚ ਇਹ ਲਸਟ ਪਈ ਸੀ ਕਿ ਦੁਨੀਆ ਜਿੱਤਣੀ। ਸਾਡੇ ਕੋਲ ਤੇ ਬਾਬੇ ਨਾਨਕ ਦਾ ਥਾਟ ਬਹੁਤ ਵੱਡਾ ਪਿਆ, ਅਸੀਂ ਉਸ ਆਈਡੀਆ ਦੇ ਨਾਲ ਅਸੀਂ ਉਹਨੂੰ ਐਨਲਾਈਟਨ ਨਹੀਂ ਕਰ ਪਾਏ। ਅਸੀਂ ਵੈਸਟਰਨ ਫਿਲਾਸਫੀ ਦੇ ਪਿੱਛੇ ਲੱਗ ਕੇ ਇਹ ਸਾਰਾ ਕੁਝ, ਜਦੋਂ ਹੁਣ ਉਹ ਵੀ ਹੁਣ ਕਹਿਣ ਲੱਗ ਪਏ ਕਿ ਅਸੀਂ ਬੜਾ ਕੁਝ ਗਲਤ ਕੀਤਾ, ਬਹੁਤ ਵੱਡੀਆਂ ਰਿਸਰਚਾਂ ਦੇ ਵਿੱਚ ਉਹ ਮੰਨਣ ਲੱਗ ਪਏ ਨੇ ਕਿ ਇਹ ਸਾਰਾ ਕੁਝ ਆ। ਕੱਲ੍ਹ ਪਰਸੋਂ ਹੀ ਐਲਾਨ ਹੋਇਆ ਕਿ ਭਾਰਤ ਜਿਹੜਾ ਆ ਇਹ ਦੁਨੀਆ ਸਭ ਤੋਂ ਵੱਧ ਵਸੋਂ ਵਾਲਾ ਦੇਸ਼ ਬਣ ਚੁੱਕਾ ਹੋਇਆ। ਔਰ ਬ੍ਰਹਿਮੰਡ ਵਾਲਿਆਂ ਨੇ, ਵਿਗਿਆਨੀਆਂ ਨੇ ਕਿਹਾ ਵੀ ਇਹ ਨਾ ਕਹੋ ਕਿ ਵਸੋਂ ਵਧਣ ਦੇ ਨਾਲ ਇੱਥੇ ਬਹੁਤ ਕੁਝ ਅਸੰਤੁਲਨ ਹੋ ਰਿਹਾ, ਲਹਿਰਾਂ ਲਹਿਰਾਂ ਦੇ ਵਿੱਚ, ਲੇਅਰਸ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਹੈ। ਸੋ ਇਸ ਕਰਕੇ ਇਹ ਆਉਣ ਵਾਲੇ ਜਿਹੜੇ ਤੌਖਲੇ ਆ ਉਹਦੇ ਵਿੱਚ ਜਮਾਂ ਹੁਣ ਇੱਥੇ ਸਵਾਲ ਇਹ ਆ ਕਿ ਮਨਮੋਹਨ ਦਾਊ ਆਪਣੀ ਕਵਿਤਾ ਦੇ ਜਿਹੜੇ ਵਿਚਾਰਧਾਰਾਈ ਸਰਗ ਦੂਜੇ ਦੇ ਵਿੱਚ ਇਹ ਉਹਦੇ ਬਾਰੇ 'ਚ ਸੋਚ ਰਿਹਾ ਕਿ ਇਹਨੂੰ ਇਨਕਾਊਂਟਰ ਕਿਸ ਤਰ੍ਹਾਂ ਕੀਤਾ ਜਾਵੇ ਜਾਂ ਧਰਤੀ ਨੂੰ ਕਿਹੜਾ ਠੁੰਮਣਾ ਦਿੱਤਾ ਜਾਵੇ ਜਿਹੜੀ ਇਹ ਕੰਬਣੋਂ ਹਟ ਜੇ। ਸੋ ਉਹ ਇਹਦੀਆਂ ਕਵਿਤਾਵਾਂ ਚੱਕੀ, ਕਟੋਰਾ, ਪੋਰ, ਚੁੱਲ੍ਹਾ, ਰੁਮਾਲ ਵਾਲੀ ਕੁੰਜੀ, ਤੰਗਲੀ, ਮਿੱਟੀ ਦਾ ਡਲਾ, ਵਹੀਆਂ ਕਿੱਥੇ ਗਈਆਂ, ਇਹ ਸਾਰੀਆਂ ਕਵਿਤਾਵਾਂ ਦੂਜੇ ਸੁਰਗ 'ਚ ਨੇ। ਹੁਣ ਮਸਲਾ ਇਹ ਆ ਕਿ ਇਹ ਮਨਮੋਹਨ ਦਾਊ ਇਸ ਸਾਰੀ ਪ੍ਰੋਬਲਮ ਨੂੰ ਕਿਸੇ ਖਾਸ ਤਰ੍ਹਾਂ ਦੀ ਫੋਕਲੋਰ ਦੇ ਰਾਹੀਂ ਟਰੀਟ ਕਰਨਾ ਚਾਹੁੰਦਾ। ਹੁਣ ਟਰੀਟ ਕਰਨ ਦਾ ਮਤਲਬ ਮੈਂ ਫਿਰ ਦੇਖਿਆ ਕਿ ਜਿਹੜੀ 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 ਸਾਡੇ ਕੋਲ ਵੈਸਟਰਨ ਫਿਲਾਸਫੀ ਆ ਉਹਦੇ ਵਿੱਚ ਫੋਕਲੋਰ ਨੂੰ ਜਗ੍ਹਾ ਮਿਲੀ ਆ ਕਿਤੇ ਵੀ ਉਹਨੂੰ ਫੋਕਲੋਰ ਨੂੰ ਨਹੀਂ। ਫੋਕਲੋਰ ਕੀ ਆ ਬੇਸਿਕਲੀ? ਲੋਕਾਂ ਵੱਲੋਂ ਪੈਦਾ ਕੀਤਾ ਹੋਇਆ ਗਿਆਨ। ਫੋਕ ਦਾ ਮਤਲਬ ਲੈਟਨ ਦਾ ਵਰਡ ਆ, ਫੋਕ ਦਾ ਮਤਲਬ ਗਿਆਨ ਤੇ ਲੋਰ ਦਾ ਮਤਲਬ ਲੋਕਾਂ ਦੇ ਦੁਆਰਾ ਪੈਦਾ ਹੋਇਆ। ਸੋ ਸਾਡਾ ਜੇ ਸਾਡਾ ਜਿਹੜਾ ਥਾਟ ਆ ਉਹਦੇ ਵਿੱਚ ਫੋਕ ਨੂੰ, ਫੋਕ ਲੋਰ ਨੂੰ ਕੋਈ ਸਪੇਸ ਨਹੀਂ। ਦਾੜ ਪੀੜ ਹੋਣੀ ਉਹਦੇ 'ਚ ਲੌਂਗ ਰੱਖ ਲੈਣਾ, ਢਿੱਡ ਪੀੜ ਹੋਣੀ ਜਵੈਣ ਖਾ ਲੈਣੀ। ਡਾਕਟਰ ਗੁਰਮੀਤ ਸਿੰਘ ਜੀਐਨਡੀਯੂ ਇਹਦੇ ਤੇ ਕੰਮ ਕੀਤਾ ਬਹੁਤ ਵੱਡੇ ਰੂਪ 'ਚ ਉਹਨਾਂ ਨੇ, ਉਹਨਾਂ ਦਾ ਪੀਐਚਡੀ ਦਾ ਥੀਸਿਸ ਆ ਮਨੋਚਿਕਿਤਸਾ ਦੇ ਉੱਤੇ, ਫੋਕ ਮੈਡੀਸਨ ਦੇ ਉੱਤੇ ਉਹਨਾਂ ਨੇ ਕੰਮ ਕੀਤਾ। ਸੋ ਕਹਿਣ ਤੋਂ ਭਾਵ ਕਿ ਕੀ ਜਿਹੜਾ ਲੋਕਾਂ ਦਾ ਗਿਆਨ ਹੀ ਜਾਂ ਇਹ ਜਿਹੜੀਆਂ ਕੁੰਜੀਆਂ ਦੇ ਰਾਹੀਂ, ਚੁੱਲ੍ਹਿਆਂ ਦੇ ਰਾਹੀਂ, ਪੋਰਾਂ ਦੇ ਰਾਹੀਂ, ਗੁੜ ਦੇ ਰਾਹੀਂ, ਤੰਗਲੀ ਦੇ ਰਾਹੀਂ, ਕੀ ਇਹ ਅਸੀਂ ਉਸ ਵੈਸਟਰਨ ਫਿਲਾਸਫੀ ਨੂੰ ਅਸੀਂ ਇਨਕਾਊਂਟਰ ਕਰ ਸਕਦੇ ਹਾਂ? ਇਹ ਇਹ ਜਿਹੜਾ ਤੌਖਲਾ ਇਹਦੇ ਵਿੱਚੋਂ ਆ ਰਿਹਾ ਵਾ, ਅਠਾਰਾਂ ਸੌ ਛਿਆਲੀ ਦੇ ਵਿੱਚ ਵਿਲੀਅਮ ਥਾਮਸ ਨੇ ਫੋਕਲੋਰ ਦਾ ਰਿਸਰਚ ਜਰਨਲ ਕੱਢਿਆ ਸੀ।
ਪਰ ਦੁਖਦਾਈ ਪੱਖ ਉਹਦਾ ਇਹ ਸੀ ਕਿ ਉਹ ਵੀ ਜਿਹੜੀ ਮੈਂ ਗਿਆਨ ਇੰਦਰੀਆਂ ਦੀ ਗੱਲ ਕੀਤੀ, ਉਹ ਵੀ ਐਂਥਰੋਪੋਲੋਜੀ ਦੇ ਰਾਹੀਂ ਸੋਚਣਾ ਸ਼ੁਰੂ ਕੀਤਾ ਉਹਨਾਂ ਨੇ, ਸਟਰਕਚਰਲ ਐਂਥਰੋਪੋਲੋਜੀ, ਕਿਉਂਕਿ ਫੋਕਲੋਰ ਦਾ ਆਪਣਾ ਇੱਕ ਗਿਆਨ ਆ, ਉਹਦੇ ਵਿੱਚੋਂ ਉਹਦੇ ਵਿੱਚ ਸਾਡੇ ਕੋਲ ਜਠੇਰਿਆਂ ਦੀ ਪੂਜਾ, ਸਾਡੇ ਕੋਲ ਕਈ ਚੀਜ਼ਾਂ ਨੇ। ਇਹਦਾ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਕਿ ਵਾਪਸ ਅਸੀਂ ਮੜੀਆਂ ਮਸਾਣਾਂ ਨੂੰ ਪੂਜਣ ਤੁਰ ਪਈਏ। ਇਹਦਾ ਮਸਲਾ ਇਹ ਆ ਕਿ ਜਿਹੜੇ ਸਾਇੰਟੀਫਿਕ ਜਿਹੜੀ ਸਟੱਡੀ ਸੀ, ਉਹਦੇ ਵਿੱਚ ਲੋਕਾਂ ਦਾ ਜਿਹੜਾ ਗਿਆਨ ਸੀ, ਉਹਨੂੰ ਜਿਹੜਾ ਆ ਉਹ ਕਿਸੇ ਖਾਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਆ ਉਹ ਉਹਨੂੰ ਸਪੇਸ ਮਿਲਣੀ ਚਾਹੀਦੀ ਹੈ। ਮਨਮੋਹਨ ਦਾਊ ਇਹਦੇ ਵਿੱਚ ਇੱਕ ਕਵਿਤਾ ਦੇ ਨਾਲ ਮੈਂ ਰੈਫਰੈਂਸ ਦਊਂਗਾ, ਪੰਨਾ ਨੰਬਰ ਇੱਕ ਸੌ ਸੱਤ ਦੇ ਉੱਤੇ ਆ ਕਿ ਉਹ ਇੰਨੇ ਵੱਡੇ ਸੰਕਟ ਨੂੰ ਕਿਵੇਂ ਇਨਕਾਊਂਟਰ ਕਰਨ ਦੀ ਕੋਸ਼ਿਸ਼ ਦੇ ਵਿੱਚ ਆ। ਰੁਮਾਲ ਵਾਲੀ ਕੁੰਜੀ, ਛੋਟੇ ਜਿਹੇ ਰੰਗੀਨ ਰੁਮਾਲ ਨਾਲ ਸੰਦੂਕ ਦੀ ਕੁੰਜੀ ਬੰਨ੍ਹ ਰੱਖਦੀ ਸੀ ਮਾਂ। ਸੰਦੂਕ ਖਜ਼ਾਨਾ ਸੀ ਘਰ ਦਾ, ਸਾਂਭ ਸਾਂਭ ਰੱਖਦੀ ਸੀ ਮਾਂ। ਰੁਮਾਲ ਨਾਲ ਬੰਨ੍ਹੀ ਕੁੰਜੀ ਕਦੇ ਖੀਸੇ ਪਾ ਰੱਖਦੀ, ਨੇਫੇ 'ਚ ਸੁੱਟ ਲੈਂਦੀ, ਕਦੇ ਕਦੇ ਸਿਰਹਾਣੇ ਥੱਲੇ ਲੁਕੋ ਲੈਂਦੀ। ਕੋਈ ਡਰ ਨਾ ਹੁੰਦਾ ਚੋਰੀ ਦਾ, ਲੌਕਰ ਹੀ ਸੀ ਸਾਡੇ ਲਈ ਮਾਂ ਦਾ ਸੰਦੂਕ। ਕਿੰਨਾ ਕੁਝ ਸੁਰੱਖਿਅਤ ਸੀ ਸੰਦੂਕ 'ਚ, ਖੇਸੀਆਂ, ਦਰੀਆਂ, ਡੋਲੇ, ਭਾਂਡੇ, ਗਹਿਣੇ, ਚਾਂਦੀ ਦੇ ਸਿੱਕੇ, ਨੋਟ, ਖੰਮਣੀ, ਬੰਨੇ ਦਿਓਰ, ਛਣਕਦੀਆਂ ਘੁੰਗਰੀਆਂ ਵਾਲੀਆਂ ਟੁੰਬਾਂ, ਪੱਖੀਆਂ, ਪਿਤਾ ਜੀ ਦੇ ਜ਼ਰੂਰੀ ਕਾਗਜ਼ਾਤ ਤੇ ਹੋਰ ਬਹੁਤ ਕੁਝ। ਸੋਚਦਾ ਹਾਂ ਹੁਣ ਕਿੰਨਾ ਅਸੁਰੱਖਿਅਤ ਹੋ ਗਿਆ ਹਾਂ। ਏਟੀਐਮ ਤੇ ਲੌਕਰ ਰੱਖਿਆ ਸਰਮਾਇਆ ਗਨਮੈਨ ਦੇ ਹੁੰਦਿਆਂ ਵੀ ਯਾਦ ਆਉਂਦੀ ਹੈ ਰੁਮਾਲ ਨਾਲ ਬੰਨ੍ਹੀ ਮਾਂ ਦੀ ਕੁੰਜੀ, ਮਹਿਫੂਜ਼ ਸੀ ਜਿਸ ਸਦਕਾ ਘਰ ਦਾ ਖਜ਼ਾਨਾ।
ਵਾਹ ਵਾਹ।
ਹੁਣ ਇਹ ਇੱਕ ਟ੍ਰੈਡੀਸ਼ਨ ਦਾ ਤੇ ਮਾਡਰਨਿਟੀ ਦਾ ਡਾਇਲੌਗ ਸਿਰਜ ਰਿਹਾ। ਕਿਧਰੇ ਏਟੀਐਮ ਦੇ ਬਾਹਰ ਖੜਾ ਉਹ ਕਿਵੇਂ ਖਜ਼ਾਨੇ ਦੀ ਰਾਖੀ ਕਰਦਾ ਤੇ ਕਿਧਰ ਮਾਂ ਦਾ ਮਮਤਾ, ਉਹਦੇ ਵਿੱਚੋਂ ਕਿੱਦਾਂ ਉਹ ਖਜ਼ਾਨਾ। ਸਾਡੇ ਕੋਲ ਜਿਹੜਾ ਇਕਨੋਮੀ ਦਾ ਮਾਡਲ ਆ ਨਾ, ਉਹ ਇੱਥੇ ਪਿਆ। ਸਾਡੇ ਕੋਲ ਇਕਨੋਮੀ ਪੰਜਾਬੀ ਸੱਭਿਆਚਾਰ ਦੇ ਵਿੱਚ ਬੜੇ ਵੱਡੇ ਰੂਪ 'ਚ ਪਈ ਹੋਈ, ਉਹਦੇ ਉਹਦੇ ਵਿੱਚੋਂ ਸਾਨੂੰ ਸਟਰਕਚਰ ਬਣਾਉਣ ਦੀ ਲੋੜ ਹੈ। ਇਹਦਾ ਮਤਲਬ ਇਹ ਨਹੀਂ ਕਿ ਸਾਡੇ ਕੋਲ ਇਕਨੋਮੀ ਦਾ ਮਾਡਲ ਨਹੀਂ ਸੀ, ਸਾਰਾ ਕੁਝ ਸੀ, ਸਾਨੂੰ ਉਹਦੇ ਤੇ ਕੰਮ ਕਰਨ ਦੀ ਲੋੜ ਆ। ਸੋ ਇਹਦੇ ਵਿੱਚ ਜਿਹੜਾ ਇਹ ਮਾਡਰਨਿਟੀ ਦਾ ਤੇ ਟ੍ਰੈਡੀਸ਼ਨ ਦਾ ਡਾਇਲੌਗ ਕਰਨ ਦੇ ਕੈਟਾਗਰੀ ਬਣਾ ਕੇ ਗੱਲ ਕਰ ਰਹੇ ਨੇ ਕਿ ਅਤੀਤ ਦੇ ਪੱਖਾਂ 'ਚੋਂ, ਸੋ ਜਿਹੜਾ ਇਹ ਵਿਚਾਰਧਾਰਾ ਆ, ਇਹਦੇ ਵਿੱਚ ਅਤੀਤ ਦੇ ਜਿਹੜੇ ਫੋਕਲੋਰ ਦੇ ਜਿਹੜੇ ਉਹਦੇ ਆਰਕਾਈਵਸ ਨੇ, ਉਹਨਾਂ ਦੇ ਵਿੱਚੋਂ ਗਿਆਨ ਲੈ ਕੇ ਤੇ ਅੱਜ ਦੀ ਵਿਚਾਰਧਾਰਾ ਦੇ ਵਿੱਚ ਐਡ ਕੀਤੇ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਖੁੱਲ੍ਹੇ ਰੂਪ ਦੇ ਵਿੱਚ ਆਉਣ। ਹੁਣ ਸਾਡੇ ਕੋਲ ਆ ਰਹੇ ਨੇ, ਤੁਸੀਂ ਦੇਖੋ ਘੜਿਆਂ ਨੂੰ ਟੂਟੀਆਂ ਲੱਗੀਆਂ ਹੋਣ, ਫਿਰ ਲੋਕ ਕਹਿਣ ਲੱਗ ਪਏ ਘੜੇ, ਉਹ ਸੂੜੇ ਵਾਲਾ ਆਟਾ ਖਾਓ, ਉਹ ਸਾਰਾ ਕੁਝ ਵਾਪਸੀ ਹੋ ਰਹੀ ਹੈ, ਕਿਉਂਕਿ ਉਹ ਬੈਲੈਂਸ ਅਸੀਂ ਖਰਾਬ ਕਰ ਲਿਆ ਉਸ ਆਈਡੀਆ ਦੇ ਨਾਲ। ਸੋ ਉਹਦੇ ਵਿੱਚੋਂ ਜਿਹੜੀ ਵੈਸਟਰਨ ਫਿਲਾਸਫੀ ਆ, ਉਹਦੇ 'ਚ ਜਿਹੜੀ ਕ੍ਰਿਸਚੀਅਨਿਟੀ, ਜਿਹੜੀ ਬਾਈਬਲ ਆ, ਉਹਦੇ ਵਿੱਚ ਸ਼ਬਦ ਜਿਹੜੇ ਆ ਸਿਰਫ ਅਰਥ ਤੱਕ ਸੀਮਤ ਆ, ਉੱਥੇ ਗੋਡ ਰੱਬ ਤੱਕ ਸੀਮਤ ਆ। ਸਾਡੇ ਕੋਲ ਜਿਹੜੇ ਸ਼ਬਦ ਨੇ ਇੱਥੇ ਨੈਰੇਟਿਵ ਸ਼ਬਦ ਅਰਥ ਤੱਕ ਸੀਮਤ ਨਹੀਂ ਹੈਗਾ ਸਾਡੇ ਕੋਲ ਸ਼ਬਦ। ਸਾਡੇ ਕੋਲ ਜਿਹੜੀ ਪੂਰਬੀ ਪਰੰਪਰਾ ਵਿੱਚ ਸ਼ਬਦ ਦਾ ਕਨਸੈਪਟ ਆ, ਉਹ ਅਰਥ ਤੱਕ ਨਹੀਂ, ਉਹ ਸ਼ਬਦਾਂ ਦੀ ਲੀਲਾ ਦੀ ਇੱਕ ਫਿਲਾਸਫੀ ਚੱਲਦੀ ਆ ਪੂਰੀ ਦੀ ਪੂਰੀ। ਇਹਦੇ ਵਿੱਚ ਵੀ ਕਈ ਤਰ੍ਹਾਂ ਦੇ, ਕਿਉਂਕਿ ਜਦੋਂ ਜਦੋਂ ਇੱਕ ਪਰਸਪੈਕਟਿਵ ਦੀ ਤਰ੍ਹਾਂ ਅਸੀਂ ਕਿਸੇ ਸ਼ਬਦ ਨੂੰ ਅਰਥ ਤੱਕ ਸੀਮਤ ਕਰ ਦਿੰਦੇ ਹਾਂ ਤੇ ਇਹਦਾ ਮਤਲਬ ਉਹਦੀਆਂ ਸ਼ਬਦ ਦੀਆਂ ਜਿਹੜੀਆਂ ਦੂਜੀਆਂ ਲੇਅਰਾਂ ਨੇ ਉਹਨੂੰ ਅਸੀਂ ਇਗਨੋਰ ਕਰ ਰਹੇ ਹਾਂ। ਸੋ ਇਸ ਡਿਸਕੋਰਸ ਨੂੰ ਹਰ ਤਰ੍ਹਾਂ ਦੇ ਸੱਭਿਆਚਾਰ ਨੂੰ ਇੱਕੇ ਪਰਸਪੈਕਟਿਵ ਦੇ ਨਾਲ ਨਿਹਾਰਿਆ। ਜਿਹੜੀ ਵੈਸਟਰਨ ਫਿਲਾਸਫੀ ਸੀ ਉਹਨੇ ਦੁਨੀਆ ਦੇ, ਇਹ ਹੁਣ ਪੰਜਾਬ ਪੰਜਾਬ ਦੀ ਜਾਂ ਪੰਜਾਬੀਅਤ ਦਾ ਰੌਲਾ ਨਹੀਂ ਹੈਗਾ, ਇਹ ਸਾਰੀਆਂ ਰੀਜਨ ਦੀਆਂ ਲੈਂਗੁਏਜ, ਰੀਜਨ ਦੇ ਸੱਭਿਆਚਾਰਾਂ ਦਾ ਰੌਲਾ ਹੈ, ਤਾਮਿਲ ਦਾ ਰੌਲਾ ਆ, ਤੇਲਗੂ ਦਾ ਰੌਲਾ ਆ, ਸਾਰਿਆਂ ਦਾ ਰੌਲਾ ਆ। ਸੋ ਉਸ ਕਰਕੇ ਕਿਉਂਕਿ ਉਹਨਾਂ ਨੇ ਜਿਹੜੀ ਇਹ ਵਿਚਾਰ ਬਣਾਇਆ ਸੀ ਵਿਸ਼ਵ ਦੇ ਵਿੱਚ, ਉਹ ਸਾਰੇ ਦਾ ਸਾਰਾ ਹੁਣ ਇੱਕ ਖਤਰਨਾਕ ਰੂਪ ਲੈ ਚੁੱਕਾ ਹੋਇਆ। ਸੋ ਸ਼ਬਦਾਂ ਦੀ ਲੀਲਾ ਜਿਹੜੀ ਆ, ਸਾਡੇ ਕੋਲ ਜਿਹੜੇ ਸ਼ਬਦ ਨੇ, ਮਨਮੋਹਨ ਦਾਊ ਆਪਣੇ ਮੁਹੱਬਤ ਦੇ ਕਨਸੈਪਟ ਦੇ ਰਾਹੀਂ ਇਹਦਾ ਟਰੀਟਮੈਂਟ ਫਿਰ ਉਹ ਕਿਸੇ ਖਾਸ ਮੋਹ ਦੇ ਰਾਹੀਂ ਕਰਨਾ ਚਾਹੁੰਦਾ ਆ ਕਿ ਦੁਨੀਆ ਬਦਲਣ ਦੇ ਆਹਰ ਦੇ ਵਿੱਚ ਆ, ਕਿਉਂਕਿ ਜਿਹੜਾ ਸਾਡੇ ਕੋਲ ਕਾਂਟ ਦਾ ਫਿਲਾਸਫੀ ਆ ਜਾਂ ਉਹਦੇ ਵਿੱਚ ਲਵ ਦੀ ਜਿਹੜੀ ਮੁਹੱਬਤ ਦੀ ਜਿਹੜੀ ਆ ਉਹ ਸਪੇਸ ਨਹੀਂ ਹੈਗੀ, ਕਿਉਂਕਿ ਉਹ ਉਹ ਕਨਸੈਪਟ ਜਿਹੜਾ ਆ ਉਹ ਖੁਸ਼ਕ ਹੋ ਚੁੱਕਾ ਹੋਇਆ, ਡਰਾਈ ਹੋ ਚੁੱਕਾ ਉਹ ਆਈਡੀਆ। ਉਹਦੇ ਕਰਕੇ ਧਰਤੀ ਦੇ ਵਿੱਚ ਮੋਹ, ਪਿਆਰ, ਮੁਹੱਬਤਾਂ ਸਾਰਾ ਕੁਝ ਉਹ ਖਤਮ ਹੋ ਚੁੱਕਾ। ਇਹ ਵੀਹ ਨੰਬਰ ਪੰਨੇ ਦੇ ਉੱਤੇ ਆ ਮੁਹੱਬਤ ਦੀ ਜਰੀਬ, ਉਹਦੇ ਵਿੱਚੋਂ ਇਹ ਚੇਤਨ ਜਾਂ ਅਵਚੇਤਨ ਰੂਪ ਦੇ ਵਿੱਚ ਇੱਕ ਜਵਾਬ ਜਿਹੜਾ ਆ ਉਹ ਬਣਾ ਰਹੇ ਨੇ ਮਨਮੋਹਨ ਦਾਊ ਜੀ। ਉਹਦੇ ਦੋ ਚਾਰ ਸ਼ੇਰ ਮੈਂ ਪੜ੍ਹਨਾ ਚਾਹੁੰਦਾ ਕਿ ਮੇਰੇ ਰਾਮ ਜੀਓ ਘੜੋ ਜਰੀਬ ਅਜਿਹੀ ਕੋਈ, ਵੰਡੀਆਂ ਛੱਡੇ ਸਾਂਝਾਂ ਵੰਡੇ, ਇਹ ਧਰਤੀ ਅੱਗਾਂ ਵਸੀ ਹੋਈ ਹੈ, ਮੋਹ ਅਪਣੱਤ ਦੀਆਂ ਤੰਦਾਂ ਰਾਹੀਂ ਜੋੜੋ ਇਸ ਜਰੀਬ ਦੀਆਂ ਕੜੀਆਂ, ਇਸ ਧਰਤੀ ਦੇ ਕਬਜ਼ੇ ਖਾਤਰ ਧਾੜ ਸਿਕੰਦਰੀ ਫੌਜਾਂ ਲੜੀਆਂ, ਕੀ ਕਲਿੰਗਾ ਜਿੱਤ ਕੇ ਬਣਨਾ ਜੇ ਮਮਤਾ ਹੀ ਹੱਥੋਂ ਮੋਈ, ਮੇਰੇ ਰਾਮ ਜੀਓ ਘੜੋ ਜਰੀਬ ਮੁਹੱਬਤ ਕੋਈ। ਵਗਦੇ ਦਰਿਆ ਖੈਰਾਂ ਵੰਡਦੇ, ਭਿੰਨ ਭੇਦ ਦੀ ਗੱਲ ਨਾ ਕਰਦੇ, ਪਿੱਠਾਂ ਉੱਤੇ ਸੂਰਜ ਚੁੱਕੀ ਬੂੰਦ ਬੂੰਦ ਬਣ ਥਲ ਤੇ ਵਰਦੇ, ਅਸੀਂ ਤੁਸੀਂ ਪਰ ਧੁੱਪ ਛਾਂ ਵੰਡਦੇ, ਹਿਚਕੀ ਭਰ ਭਰ ਧਰਤੀ ਰੋਈ, ਮੇਰੇ ਰਾਮ ਜੀਓ ਘੜੋ ਜਰੀਬ ਮੁਹੱਬਤ ਕੋਈ। ਰੁੱਖ ਬੂਟੇ ਜੀਵ ਤੇ ਪੰਛੀ ਥਾਂ ਕੁਥਾਂ ਲਈ ਕਦੇ ਨਾ ਲੜਦੇ, ਧਰਤੀ ਦੇ ਹਮਸਾਏ ਉੱਪਰ ਕੱਖ ਖਾਨਿਆਂ ਵਾਂਗੂ ਸੜਦੇ, ਕਿਸ ਛੱਤ ਥੱਲੇ ਬੈਠ ਸਕੇਗਾ ਜੇ ਚਾਨਣ ਦੀ ਕਿਰਨ ਹੀ ਖੋਈ, ਮੇਰੇ ਰਾਮ ਜੀਓ ਘੜੋ ਜਰੀਬ ਮੁਹੱਬਤ ਕੋਈ।
ਸੋ ਇਹ ਮੁਹੱਬਤ ਦਾ ਥਾਟ। ਹੁਣ ਜਿਹੜੀ ਗੱਲ ਮੈਂ ਕੀਤੀ ਸੀ ਕਿ ਅੱਸੀ ਤੋਂ ਬਾਅਦ ਪੰਜਾਬੀ ਕਵਿਤਾ ਨੇ ਵੱਖਰਾ ਰੂਪ ਲਿਆ ਵਾ, ਇਹਦੇ ਵਿੱਚ ਜਿਹੜਾ ਸੁਸਾਇਟੀ ਨੂੰ ਟਰੀਟ ਕਰਨ ਦਾ ਜਿਹੜਾ ਥਾਟ ਆ ਰਿਹਾ, ਇਹ ਕਿਸੇ ਖਾਸ ਮੋਹ ਦੇ ਰਾਹੀਂ ਆ ਰਿਹਾ। ਇਹਦੇ ਵਿੱਚ ਉਸ ਤਰ੍ਹਾਂ ਦਾ ਸੰਘਰਸ਼ ਨਹੀਂ ਹੈਗਾ ਕਿ ਕੋਈ ਇੱਕ ਕਲਾਸ ਸੰਘਰਸ਼ ਬਣਾ ਕੇ ਕੋਈ ਲੜਾਈ ਲੜੀ ਜਾਵੇ। ਇਹ ਇਹ ਜਿਹੜਾ ਇਹ ਨਵੀਂ ਪੈਰਾਡਾਈਮ ਜਿਹੜੀ ਆ, ਇਹ ਵਾਪਰੀ। ਡਾਕਟਰ ਯੋਗਰਾਜ ਹੋਣਾਂ ਉੱਤਰ ਪੰਜਾਬ ਸੰਕਟ ਕਵਿਤਾਵ ਦੇ ਵਿੱਚ ਬੜੇ ਵੱਡੇ ਰੂਪ ਦੇ ਵਿੱਚ ਇਹਨਾਂ ਕਵੀਆਂ ਦੇ ਬਾਰੇ 'ਚ ਗੱਲ ਕੀਤੀ ਆ। ਸੋ ਇਹ ਜਿਹੜਾ ਇਹਦੇ ਨਾਲ ਇਹ ਲਵ ਦੇ ਰਾਹੀਂ, ਇੱਕ ਮੁਹੱਬਤ ਦੇ ਰਾਹੀਂ ਆਪਣਾ ਜਿਹੜਾ ਆ ਉਹ ਟਰੀਟਮੈਂਟ ਜਿਹੜਾ ਆ ਤੇ ਕੰਬਦੀ ਹੋਈ ਧਰਤੀ ਨੂੰ ਦੇਣਾ ਚਾਹੁੰਦੇ ਆ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਆਉਣ ਵਾਲਾ ਥਾਟ ਹੋਊਗਾ, ਉਹ ਪੋਇਟਿਕ ਫਾਰਮ ਦੇ ਵਿੱਚ ਹੋਊਗਾ। ਸਾਡੇ ਕੋਲ ਜਿਹੜਾ ਵਿਚਾਰ ਆ, ਉਹ ਪ੍ਰੋਜ਼ ਫਾਰਮ ਦੇ ਵਿੱਚ ਆ, ਵਾਰਤਕ ਦੇ ਵਿੱਚ ਆ। ਤੇ ਕਿਉਂਕਿ ਸਾਡੇ ਕੋਲ ਤੁਸੀਂ ਦੇਖੋ ਗੁਰਬਾਣੀ ਸਾਰੀ ਦੀ ਸਾਰੀ ਪੋਇਟਿਕ ਫਾਰਮ ਦੇ ਵਿੱਚ ਆ। ਸੋ ਜਿਹੜਾ ਆਈਡੀਆ ਪੋਇਟਿਕ ਫਾਰਮ 'ਚ ਹੋਵੇਗਾ, ਉਹੀ ਮਨੁੱਖਾਂ ਤੇ ਜੀਵਾਂ ਦੇ ਲਈ ਸਾਰਥਕ ਹੋਊਗਾ, ਕਿਉਂਕਿ ਮਨੁੱਖ ਜਾਂ ਜਿਹੜੇ ਜੀਵ ਨੇ ਉਹ ਪੋਇਟਿਕ, ਅੰਦਰੋਂ ਪੋਇਟਿਕ ਨੇ। ਤੁਸੀਂ ਦੇਖੋ ਕਿਸੇ ਆਪਣੇ ਦੀ ਮੌਤ ਹੋ ਜੇ ਤੇ ਬੰਦੇ ਨੂੰ ਰੋਣਾ ਥੋੜਾ ਸਿਖਾਇਆ ਜਾਂਦਾ ਵੀ ਤੂੰ ਇਸ ਤਰ੍ਹਾਂ ਰੋਣਾ, ਉਹ ਵੈਣ ਉਹਦੇ ਅੰਦਰੋਂ ਨਿਕਲਦੇ ਨੇ। ਇਹਦਾ ਮਤਲਬ ਬੰਦੇ ਦੀ ਜਿਹੜੀ ਅੰਦਰ ਦੀ ਆਤਮਾ ਆ, ਉਹ ਪੋਇਟਿਕ ਆ। ਤੇ ਜਦੋਂ ਆਈਡੀਆ ਤੁਸੀਂ ਪ੍ਰੋਜ਼ ਨਾਲ ਜ਼ਿੰਦਗੀ ਜੀਵੋਗੇ ਤੇ ਫਿਰ ਧਰਤੀਆਂ ਕੰਬਣਗੀਆਂ। ਸੋ ਇਹ ਤੋਂ ਇਲਾਵਾ ਇਹਦੇ ਵਿੱਚ ਇੱਕ ਦੂਜੇ ਦੇ ਵਿੱਚ ਪੂਰਕ ਬਣਾ ਕੇ ਇਹ ਜਿਹੜੀ ਇੱਥੇ ਧਰਤੀ ਦੇ ਵਿੱਚ, ਕਿਉਂਕਿ ਚੀਜ਼ਾਂ ਨੂੰ ਅਸੀਂ ਆਪ ਖਰਾਬ ਕਰ ਲਿਆ। ਅਪ੍ਰੈਲ ਉੱਨੀ ਸੌ ਸੱਠ ਦੇ ਵਿੱਚ ਇੱਕ ਜ਼ੂਲੋਜਿਸਟ ਚਾਈਨਾ ਦਾ ਤੁਸ ਹੰਜ ਚਿੰਗ ਹੋਇਆ, ਉਹਨੇ ਕਿਹਾ ਚਿੜੀਆਂ ਜਿਹੜੀਆਂ ਧਰਤੀ ਦਾ ਬੀਜ ਬਹੁਤ ਖਾਂਦੀਆਂ ਨੇ ਤੇ ਬੜਾ ਨੁਕਸਾਨ ਕਰਦੀਆਂ ਨੇ। ਮਾਓ ਜ਼ੇ ਤੁੰਗ ਨੇ ਕਿਹਾ ਖਤਮ ਕਰ ਦਿਓ ਇਹ ਸਾਰੇ। ਔਰ ਉਹ ਸਾਰੀ ਦੀ ਸਾਰੀ ਚੇਨ ਇਸ ਤਰ੍ਹਾਂ ਟੁੱਟ ਗਈ ਕਿ ਉੱਥੇ ਸਾਰਾ ਕੁਝ ਜਿਹੜਾ ਆ ਉਹ ਉੱਪਰ ਥੱਲੇ ਹੋ ਗਿਆ। ਸੋ ਇਸ ਕਰਕੇ ਇਹ ਇਹ ਜਿਹੜਾ ਲੋਕ ਇੱਥੇ ਅਹਿਦਨਾਮਾ ਕਵਿਤਾ ਦਾਊ ਹੋਣਾਂ ਨੇ ਪੜ੍ਹੀ ਆ, ਮੈਂ ਉਹਨੂੰ ਦੁਬਾਰਾ ਨਹੀਂ ਕਰਨਾ ਚਾਹੁੰਦਾ। ਉਹਦੇ 'ਚ ਇੱਕ ਇੱਕ ਸ਼ੇਰ ਪੜ੍ਹ ਕੇ ਮੈਂ ਇਹ ਗੱਲ ਨੂੰ ਕੰਪਲੀਟ ਕਰਦਾ ਕਿ ਜੋ ਬਿਰਖਾਂ ਨੂੰ ਪਤਝੜ ਪਿੱਛੋਂ, ਇਹਦੇ 'ਚ ਪੁੰਗਰਨ ਦੀ ਆਦਤ ਹੈ, ਤੂੰ ਕਿਉਂ ਮੁਸ਼ਕਲ ਤੋਂ ਘਬਰਾਉਂਦਾ। ਬਿਰਖ, ਦੂਸਰੇ ਪੈਰੇ 'ਚ ਦਰਿਆ ਕਦੇ ਵੀ ਵਗਣ ਤੋਂ, ਪੌਣ ਕਦੇ ਵੀ, ਫੁੱਲਾਂ, ਇਹ ਸਾਰਾ ਕੁਝ ਜਿਹੜਾ ਆ ਦਾਊ ਆਪਣੀ ਕਵਿਤਾ ਦੇ ਵਿੱਚ ਹਰ ਚੀਜ਼ ਨੂੰ ਇੱਕ ਆਪਣੀ ਆਪਣੀ ਸਪੇਸ ਦੇ ਰਿਹਾ। ਮਾਰੂਥਲ ਨੂੰ, ਪੰਛੀ ਨੂੰ, ਸ਼ਾਇਰਾਂ ਨੂੰ, ਇਹ ਸਾਰਾ ਕੁਝ ਜਦੋਂ ਅਸੀਂ ਇੱਕ ਚੀਨ ਨੂੰ ਹੀ ਤੋੜਦੇ ਆ ਇਸ ਧਰਤੀ ਦੇ ਉੱਤੇ ਤੇ ਫਿਰ ਧਰਤੀ ਵਾਈਬ੍ਰੇਟ ਕਰਨਾ ਜਿਹੜੀ ਆ ਸ਼ੁਰੂ ਕਰ ਦਿੰਦੀ ਆ। ਸੋ ਲਾਸਟ ਜਿਹੜਾ ਮੇਰਾ ਪੁਆਇੰਟ ਹੈਗਾ ਕਿ ਇਹ ਇੱਕ ਖਾਸ ਤਰ੍ਹਾਂ ਦੇ ਟ੍ਰੈਡੀਸ਼ਨ ਦੇ ਨਾਲ ਇਹਨੂੰ ਇਸ ਸੰਕਟ ਦੀ ਘੜੀ ਨੂੰ ਇੱਕ ਟਰੀਟ ਕਰਨਾ ਚਾਹੁੰਦੇ ਨੇ ਦਾਊ ਜੀ ਕਿ ਪੰਜਾਬੀ ਸੱਭਿਆਚਾਰ ਦੇ ਰਾਹੀਂ, ਜਿਹਦੇ ਵਿੱਚੋਂ ਕਿਉਂਕਿ ਜਿਹੜਾ ਡਿਊਰੇਬਿਲਟੀ ਦੇ ਵਿੱਚ ਸੀ ਉਹ ਹੁਣ ਡਿਸਪੋਜ਼ੇਬਿਲਟੀ ਦੇ ਵਿੱਚ ਪੈਦਾ ਪੈਦਾ ਹੋ ਗਿਆ। ਵਿਆਹਾਂ ਤੇ ਜਾਓ, ਕਿਉਂਕਿ ਅਸੀਂ ਆਹ ਵਰਤੋ ਤੇ ਸੁੱਟੋ ਬਰਤਨ ਅਸੀਂ ਕਰਦੇ ਡਿਸਪੋਜ਼ਲ ਬਰਤਨਾਂ ਦੇ ਵਿੱਚ। ਸਾਡੇ ਕੋਲ ਪਹਿਲੋਂ ਕੈਂ ਦੇ ਭਾਂਡੇ ਸੀ, ਮਾਂਜ ਮਾਂਜ ਕੇ ਉਹਨਾਂ ਦੇ ਵਿੱਚ ਮੁਹੱਬਤ, ਇਹ ਸਾਰੇ ਤੰਗਲੀਆਂ ਦੇ ਵਿੱਚ, ਤੰਗਲੀ ਦੇ ਉੱਤੇ ਕਵਿਤਾ ਲਿਖੀ ਹੋਈ ਆ ਪੂਰੀ ਦੀ ਪੂਰੀ।
ਇਹਦਾ ਮਤਲਬ ਇਹ ਇਹ ਕੋਈ ਅਵਚੇਤਨ ਚੇਤਨ ਦੀ ਕਵਿਤਾ ਨਹੀਂ, ਇਹਦੇ ਵਿੱਚ ਇੱਕ ਪੂਰਾ ਦਾ ਪੂਰਾ ਫਲਸਫਾ ਆ ਉਹਦੇ ਵਿੱਚ ਕਿ ਤੰਗਲੀ ਦਾ ਕਿਵੇਂ ਘਰ ਦੇ ਕਨਸੈਪਟ ਦੇ ਵਿੱਚ ਉਹਦਾ ਇੱਕ ਖਾਸ ਇੰਪੋਰਟੈਂਸ ਆ। ਸੋ ਇਹ ਜਿਹੜੀ ਡਿਊਰੇਬਿਲਟੀ, ਡਿਸਪੋਜ਼ੇਬਿਲਟੀ 'ਚ ਅੱਗੇ ਪਿੱਛੇ ਜਦੋਂ ਕਿਸੇ ਨੇ ਕਿਸੇ ਦੇ ਜਾਣਾ, ਕਿਸੇ ਕੁੜੀ ਕੋਲ ਜਾਣਾ, ਜੇ ਘਰ 'ਚ ਬੇਰ ਆ ਤੇ ਬੇਰ ਲੈ ਜਾਣੇ, ਜੇ ਮੂਲੀਆਂ ਮੂਲੀਆਂ ਪੁੱਟ ਕੇ ਲੈ ਜਾਣੀਆਂ, ਜੇ ਗੁੜ ਆ ਤੇ ਗੁੜ ਲੈ ਜਾਣਾ। ਉਹ ਜਿਹੜੀ ਰਿਸ਼ਤਿਆਂ ਦੀ ਪਕੀਜ਼ਗੀ, ਰਿਸ਼ਤਿਆਂ ਦੀ ਜਿਹੜੀ ਸਾਂਝ ਸੀ, ਉਹ ਸਾਰਾ ਕੁਝ ਜਿਹੜਾ ਆ ਉਹ ਡਿਸਪੋਜ਼ੇਬਿਲਟੀ 'ਚ ਖਤਮ ਹੋ ਗਿਆ। ਹੁਣ ਤੁਸੀਂ WhatsApp ਜਾਂ Facebook ਤੇ ਉਹਨੂੰ ਉਹਨੂੰ ਬਲੌਕ ਕਰ ਦਿਓ, ਰਿਸ਼ਤਾ ਖਤਮ ਉੱਥੇ ਖਤਮ, ਸਾਰੇ ਦਾ ਸਾਰਾ, ਕੋਈ ਲੋੜ ਨਹੀਂ ਕੁਝ ਕਰਨ ਦੀ। ਸੋ ਰਿਸ਼ਤਿਆਂ ਦੀ ਜਿਹੜੀ ਟੁੱਟ ਭੱਜ ਆ, ਉਹ ਸਾਰਾ ਕੁਝ ਇਹਨਾਂ ਨੇ ਇਹ ਸਾਡਾ ਜਿਹੜਾ ਸੱਭਿਆਚਾਰ ਸੀ ਕਿਵੇਂ ਇਹਦੇ ਰਾਹੀਂ ਮਨਮੋਹਨ ਦਾਊ ਇਸ ਧਰਤੀ ਦੀ ਕੰਬਣੀ ਨੂੰ ਬਚਾਉਣ ਦੇ ਆਹਰ ਦੇ ਵਿੱਚ ਨੇ ਕਿ ਕਿਸੇ ਤਰ੍ਹਾਂ ਨਾਲ ਉਹ ਜਿਹੜੇ ਸਾਡੇ ਫੋਕ ਦੇ ਮੋਟਿਫ ਨੇ, ਜਿਹੜੇ ਕਲਚਰ ਦੇ ਮੋਟਿਫ ਨੇ, ਜਿਹੜੇ ਭਾਸ਼ਾ ਦੇ ਮੋਟਿਫ ਨੇ, ਜਾਂ ਜਿਹੜੇ ਸਾਡੇ ਪਿਆਰ ਦੇ ਜਾਂ ਗੁਰਬਾਣੀ ਦੇ ਜਿਹੜੇ ਮੋਟਿਫ ਨੇ, ਉਹਨਾਂ ਦੇ ਰਾਹੀਂ ਇੱਕ ਵਿਚਾਰ ਖੜਾ ਕਰਕੇ ਤੇ ਇਸ ਬਿਪਤਾ ਦਾ ਜਿਹੜਾ ਇਨਕਾਊਂਟਰ ਕੀਤਾ ਜਾਵੇ। ਸੋ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।
ਬਹੁਤ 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 ਸ਼ੁਕਰੀਆ ਪ੍ਰੋਫੈਸਰ ਪ੍ਰਵੀਨ ਕੁਮਾਰ ਜੀ। ਵਾਕਈ ਬੰਦੇ ਦੇ ਅੰਦਰ ਦੀ ਆਤਮਾ ਪੋਇਟਿਕ ਹੈ ਤੇ ਤੁਸੀਂ ਆਪਣੇ ਇਸ ਪਰਚੇ ਨਾਲ, ਇਸ ਲੇਖਣੀ ਨਾਲ, ਇਸ ਸੰਵਾਦ ਦੇ ਨਾਲ ਕਿਤਾਬ ਦੀ, ਇਸ ਧਰਤੀ ਦੀ ਕੰਬਣੀ ਦੀ ਅੰਦਰ ਦੀ ਆਤਮਾ ਨੂੰ ਬਾਖੂਬੀ ਛੂਹਿਆ। ਬਹੁਤ ਬਹੁਤ ਸ਼ੁਕਰੀਆ ਜੀ। ਤੇ ਸਾਡੇ ਦਰਮਿਆਨ ਰਾਜੇਸ਼ ਬੈਨੀਵਾਲ ਜੀ ਪਹੁੰਚੇ ਨੇ, ਦੈਨਿਕ ਭਾਸਕਰ ਤੋਂ ਏਕਤਾ ਆਏ ਨੇ ਤੇ ਪ੍ਰੋਫੈਸਰ ਦਿਲਬਾਗ ਸਿੰਘ ਆਏ ਨੇ।